ਅੱਜ ਬਟੰਡਾ ਪੁਲਿਸ ਵੱਲੋਂ ਯੁੱਧ ਨਸ਼ਾ ਰੋਕਥਮ ਦੇ ਤਹਿਤ ਤੋਬਿਆਣਾ ਬਸਤੀ ਦੇ ਵਿੱਚ ਜੋ ਕਿ ਸਾਡਾ ਹੌਟਸਪੌਟ ਵੀ ਹੈ ਇੱਥੇ ਦੋ ਪ੍ਰਾਪਰਟੀ ਡੈਮੋਨੇਸ਼ਨ ਕਰਨ ਲਈ ਜਿਹੜੀ ਕੋਰਟ ਸਾਡੇ ਉਹਨੂੰ ਦਿੱਤੀ ਗਈ ਹੈ ਇਹ ਜਿਹੜੀ ਪ੍ਰਾਪਰਟੀ ਢਾਈ ਜਾ ਰਹੀ ਹੈ ਇਹ ਨੀਤੂ ਪਤਨੀ ਬਲਵੀਰ ਸਿੰਘ ਦੇ ਨਾਮ ਪਰ ਦਰਜ ਸੀਗੀ ਇਸ ਦਾ ਜਿਹੜਾ ਲੜਕਾ ਹੈਗਾ ਰਾਹੁਲ ਇਹਨਾਂ ਦੇ ਨਾਲ ਰਹਿੰਦਾ ਸੀਗਾ ਨੀਤੂ ਦੇ ਉੱਪਰ ਕੋਲ ਇੱਕ ਮੁਕਦਮਾ ਐਂਡੀਪੀਐਸ ਦੇ ਦਰਜ ਹੈ ਤੇ ਜਿਹੜਾ ਇਹਦਾ ਲੜਕਾ ਰਾਹੁਲ ਹੈ ਉਹਦੇ ਤੇ ਚਾਰ ਮੁਕਦਮੇ ਐਂਡੀਪੀਐਸ ਦੇ ਦਰਜ ਸੀਗੇ ਸੋ ਕਾਲਜ ਦੇ ਪਰਿਵਾਰ ਦੇ ਪਰਪੰੰਜ ਐਨਡੀਪੀਸ ਤੋਂ ਕਾਨੂੰਨੀ ਦਰਜ ਸੀਗੇ ਸੋ ਇਹ ਅੱਜ ਪਟਾ ਵੱਲੋਂ ਇਹਨਾਂ ਨੂੰ ਜਿਹੜੀ ਫਾਰਮੈਲिटीज ਕੰਪਲੀਟ ਕਰਨ ਤੋਂ ਬਾਅਦ ਅੱਜ ਪ੍ਰੋਪਰਟੀ ਵੀ ਜਮੁਲਿਸ਼ਤ ਕੀਤੀ ਜਾ ਰਹੀ ਹੈ ਤੇ ਨਾਲ ਇਸ ਵਾਕੇ ਦੇ ਉੱਪਰ ਸਾਡੇ ਵੱਲੋਂ ਪੁਲਿਸ ਵੀ ਦਾ ਦਿੱਤੀ ਗਈ ਇਸ ਤੋਂ ਇਲਾਵਾ ਜਿਹੜੀ ਸੈਕੰਡ ਪ੍ਰੋਪਰਟੀ ਹੈਗੀ ਹੈ ਰਵੇਸ਼ ਸਾਨੀ ਜਿਹੜੇ ਸੈਂਬੋ ਨਾਮ ਦਾ ਵਿਅਕਤੀ ਹੈ ਇਸਦੇ ਪਹਿਲਾਂ ਵੀ ਇਹ ਜਿਹੜਾ ਇੱਕ ਘਰ ਪਿਛਲੇ ਦਿਨ ਢਾਇਆ ਗਿਆ ਸੀਗਾ ਉਸ ਦੇ ਉੱਪਰ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਅੱਜ ਵੀ ਇਹ ਦੀ ਫ੍ਰੀ ਸਟੋਰੀ ਬਿਲਡਿੰਗ ਹੈਗੀ ਹੈ ਨਵੀਂ ਆਈਡੈਂਟੀਫਾਈ ਕੀਤੀ ਜਿਸ ਦੇ ਉੱਪਰ ਨੇ ਨਜਾਇਜ਼ ਕਬਜ਼ਾ ਕੀਤਾ ਸੀਗਾ ਤੋਂ ਸਿਵਲ ਡਿਪਾਰਟਮੈਂਟ ਵੱਲੋਂ ਪ੍ਰੋਪਰ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਅੱਜ ਇੱਥੇ ਮੌਕੇ ਦੇ ਉੱਪਰ ਇਹਦੀ ਪ੍ਰੋਪਰਟੀ ਢਾਈ ਜਾ ਰਹੀ ਹੈ ਜਿਹੜਾ ਰੈਂਬੋ ਬੰਦਾ ਹੈਗਾ ਇਹਦੇ ਉੱਪਰ ਕੁੱਲ 11 ਮੁਕਦਮੇ ਦਰਜ ਸੀਗੇ ਚਾਰ ਇਹਦੇ ਵਿੱਚ ਐਂਟੀਪੀਰਸ ਮੁਕਦਮੇ ਨਹੀਂ ਕਿਹਾ ਐਕਸਾਈਟ ਦੀ ਤਸਦੀ ਦੇ ਮੁਕਦਮਾ ਦਰਜ ਹੈ ਤੇ 6 ਮੁਕਦਮੇ ਦੇ ਉੱਪਰ 3